Hello guys, welcome back to my new vlog. ਅੱਜ ਤੁਹਾਨੂੰ ਅਸੀਂ ਗਾਜਰ ਪਾਕ ਬਣਾਉਣਾ ਸਿਖਾਉਣਾ। ਬੜੇ ਦਿਨਾਂ ਬਾਅਦ ਤੁਹਾਨੂੰ ਮਿਲੇ ਆ ਤੇ ਵੀਡੀਓ ਆ ਨਹੀਂ ਰਹੀ ਸੀ, ਥੋੜਾ ਜਿਹਾ ਬਿਜੀ ਅਸੀਂ। ਜਿਹੜੇ ਆਪਣੇ ਮੇਨ ਬੰਦੇ ਨੇ, ਉਹਨਾਂ ਨੂੰ ਤਾਂ ਪਤਾ ਸੀ ਮੈਂ ਕਿੱਥੇ ਸੀ ਡੇਢ ਮਹੀਨਾ ਬਿਜੀ। ਤੇ ਅੱਜ ਤੁਹਾਨੂੰ ਦਿਖਾਉਣੇ, ਅੱਜ ਅਸੀਂ ਮਾੜਾ ਜਿਹਾ ਖਾਸ ਕੰਮ ਕਰ ਰਹੇ ਹਾਂ, ਗਾਜਰ ਪਾਕ ਬਣਾ ਰਹੇ ਹਾਂ। ਤੁਹਾਨੂੰ ਦਿਖਾਉਣੇ ਅਸੀਂ ਗਾਜਰ ਪਾਕ ਕਿੱਦਾਂ ਬਣਦਾ। ਵੈਸੇ ਤਾਂ ਤੁਹਾਨੂੰ ਆਉਂਦਾ ਹੋਊਗਾ, ਮੈਨੂੰ ਪਤਾ। ਮਾਰਕੀਟ ਚੋਂ ਲਿਆ ਕੇ ਗਾਜਰਾਂ ਆ ਹੁਣ ਛਿੱਲ ਰਹੇ ਆ ਤੇ ਅਸੀਂ ਦੋਨੇ ਕਰ ਰਹੇ ਹਾਂ ਕੱਦੂਕਸ। ਇਹ ਸਾਡੇ ਹਲਵਾਈ ਸਾਹਿਬ ਨੇ ਸੁੱਖੀ ਭਾਜੀ, ਇਹ ਸਾਡੇ ਹਿੰਦਾ ਭਾਜੀ ਨੇ। ਤੇ ਪ੍ਰਦੇਸ਼ 'ਚ ਰਹਿ ਕੇ ਭਾਈ ਗਾਜਰ ਪਾਕ ਬਣਾਉਣਾ ਤੁਹਾਨੂੰ ਸਿਖਾਉਣੇ ਆ। ਇੱਥੇ ਗਾਜਰਾਂ ਸੰਤਰੀ ਰੰਗ ਦੀਆਂ ਨੇ। ਵੀਡੀਓ ਬਾਹਲੇ ਟਾਈਮ ਬਾਅਦ ਆ ਰਹੀ ਹੈ ਯਾਰ, ਕੀ ਕਰੀਏ, ਮਾੜਾ ਟਾਈਮ ਚੱਲ ਰਿਹਾ ਜੀ। ਗਾਜਰਾਂ ਸਾਰੀਆਂ ਕਰਤੀਆਂ, ਮੁੰਡਾ ਸਫਾਈ ਕਰ ਰਿਹਾ। ਇਹ ਆਹ ਗੰਦ ਮੰਦ ਪਿਆ, ਆਹ ਗਾਜਰਾਂ ਕਰੀਆਂ ਪਈਆਂ ਨੇ, ਕੁਛ ਕਪਾਤੀਆਂ ਸੀ। ਆਹ ਸਾਡੀ ਮੱਖਣੀ ਆ, ਆਹ ਘਿਓ ਆ, ਦੇਸੀ ਘਿਓ। ਆਹ ਦੁੱਧ ਦੇ ਡੱਬੇ ਸੀ ਖਾਲੀ ਕਰਤੇ, ਦੁੱਧ ਨੂੰ ਉਬਾਲੀ ਆ ਰਹੀ ਆ। ਸਾਡੇ ਉਸਤਾਦ ਜੀ ਲੱਗ ਰਹੇ ਨੇ। ਹਾਂ ਉਸਤਾਦ ਜੀ, ਕੀ ਕਹਿਣਾ ਚਾਹੋਗੇ?
ਮੈਨੂੰ ਨਾ ਬੁਲਾਇਆ।
ਹੈਂ? ਆਓ ਆਓ, ਇਧਰੋਂ ਸਾਡੇ ਹਿੰਦਾ ਭਾਜੀ ਬੋਲ ਪਏ। ਇਹ ਸਫਾਈ ਅਭਿਆਨ ਸ਼ੁਰੂ ਕਰ ਰਹੇ ਨੇ।
ਇਹਦੇ ਮੈਂ ਗਾਜਰ ਪਾਈਆਂ ਵੀ ਨੇ ਸਿੱਟੀ ਬਣਾਉਣ ਵਾਸਤੇ, ਦੁੱਧ ਪਾ ਕੇ ਪਾ ਦੇ।
ਇਹ ਚ ਅਸੀਂ ਗਾਜਰਾਂ ਪਾਈਆਂ ਹੋਈਆਂ ਨੇ, ਦੇਸੀ ਘਿਓ ਪਾ ਕੇ ਸੀਟੀ ਮਰਾਉਣੀ ਆ ਅਸੀਂ।
ਦੁੱਧ ਵੀ ਪਾਇਆ ਮਾੜਾ ਜਿਹਾ।
ਦੁੱਧ ਵੀ ਪਾਇਆ ਹੋਇਆ ਵਿੱਚ। ਸਾਡੇ ਉਸਤਾਦ ਜੀ ਕਰ ਰਹੇ ਨੇ ਸਾਰਾ ਕੰਮ ਨਾ। ਦੁੱਧ ਦੇ ਡੱਬੇ ਅਸੀਂ ਖਾਲੀ ਕਰਤੇ ਸਾਰੇ। ਅੱਛਾ ਨਾ ਕਰੋ ਭਰਾਵਾ ਮੈਨੂੰ ਦੇਖ ਕੇ, ਮੈਨੂੰ ਪਤਾ ਤੁਸੀਂ ਮੈਨੂੰ ਦੇਖ ਕੇ ਹੱਸਦੇ ਹੁੰਦੇ ਜਦੋਂ ਮੈਂ ਵੀਡੀਓ ਬਣਾਉਂਦਾ ਹੁੰਦਾ। ਐਦਾਂ ਨਾ ਕਰਿਆ ਕਰੋ ਯਾਰ, ਗਰੀਬ ਬੰਦਾ।
ਉਹਦੇ
ਗਰੀਬਾਂ ਤੇ ਹੀ ਹੱਸਦੇ ਲੋਕ।
ਮੈਂ ਕਹਿੰਦਾ ਉਹਦੇ ਮੱਤੇ ਦੱਖ ਵਾਲੇ ਦੂਜੇ ਵੀ ਕੱਢ ਲਾ, ਉਹ ਵੀ ਰੱਖਾ ਵਿੱਚ ਮੈਂ।
ਇਹ ਸਾਡੇ ਹਿੰਦਾ ਸਾਰਾ ਸਮਾਨ ਪਾਉਣਾ ਸੀ, ਆ ਨਸ਼ਾ ਪੱਤਾ ਇਹਨਾਂ ਨੇ ਕਰ ਲਿਆ।
ਉਹ ਲਿਫਾਫਾ ਚਿੱਟੇ ਵਾਲੇ ਮੈਂ ਉਹ ਵੀ ਕੱਢ ਲਾ ਬਾਹਰ।
ਆਹ ਸਮਾਨ ਆ ਸਾਡਾ। ਜੈ ਜੱਸੂ ਮਿੱਸੂ, ਮੇਰਾ ਯੱਸੂ ਯੱਸੂ। ਆਹ ਦਾਖਾਂ ਵੀ ਨੇ। ਚਲੋ ਤੁਹਾਨੂੰ ਹੌਲੀ ਹੌਲੀ ਦਿਖਾਵਾਂਗੇ ਸਾਰਾ ਕੰਮ। ਹਜੇ ਅਸੀਂ ਆਹ ਸ਼ੁਰੂ ਕਰ ਰਹੇ ਹਾਂ ਕੰਮ।
ਜਾ ਓਏ ਉਹ ਦੇਖੀ।
ਹਾਲੇ ਮੈਨੂੰ ਬਲੌਗ ਬਣਾਉਣਾ ਨਹੀਂ ਆਉਂਦਾ, ਥੋੜਾ ਥੋੜਾ ਹੌਲੀ ਹੌਲੀ ਬਣਾ ਰਿਹਾ ਬਲੌਗ, ਸਿੱਖ ਰਿਹਾ ਹਜੇ ਹੌਲੀ ਹੌਲੀ। ਓ ਮਾਈ ਗॉड,
ਝਾੜੂ ਫੇਰ ਮੂੰਹ ਪਿੱਛੇ।
ਉਂਗਲੀ ਵੀ ਕੱਟ ਗਈ ਮੇਰੀ ਤਾਂ। ਡੱਬੇ ਚੱਕ ਲਏ ਤੇ ਗੰਦ ਪਾ ਰਹੇ ਅਸੀਂ ਇਹਦੇ ਵਿੱਚ। ਹੁਣ ਇਹ ਬਾਹਰ ਸਿੱਟ ਕੇ ਆਉਣਾ ਸੀ।
ਚੋਰੀ ਸਰਕਾਰ ਤੱਕ।
ਸਫਾਈ ਅਭਿਆਨ ਨਾਲ ਦੀ ਨਾਲ ਸ਼ੁਰੂ ਕਰਕੇ ਰੱਖ ਦਿੰਦੇ ਸੀ, ਘਰੇ ਗੰਦ ਨਹੀਂ ਪਾਉਣਾ ਸੀ। ਇਹ 'ਚ ਸਾਰਾ ਸਮਾਨ ਇਕੱਠਾ ਕਰਕੇ ਨਾ ਫਿਰ ਅਸੀਂ ਬਾਹਰ ਸਿੱਟ ਕੇ ਆਵਾਂਗੇ। ਦੇਸੀ ਘਿਓ ਚੈੱਕ ਕਰੋ ਤੁਸੀਂ, ਖਾਧਾ ਕਦੇ ਦੇਸੀ ਘਿਓ?
ਇੰਡੀਆ ਦਾ ਵਾ।
ਤੁਸੀਂ ਤਾਂ ਖਾਧਾ ਹੋਊ ਬਾਰਾਂ, ਇੰਡੀਆ ਦਾ ਦੇਸੀ ਘਿਓ ਆ। ਠੀਕ, ਚਿੱਲ ਕਰਿਆ ਕਰੋ guys, lovely day outsiding day. Woo guys, chill ਕਰਿਆ ਕਰੋ guys. Oh my God, oh yes.
ਆ ਗਿਆ ਗਾਜਰਾਂ ਦਾ।
ਇੰਨਾ ਸਮਾਨ ਪਾਤਾ ਸੀ, ਖੁਰਾਕ ਪੂਰੀ ਡਬਲ ਤਿਆਰ ਹੋ ਰਹੀ ਆ।
ਹੋਰ ਹੋਰ ਵੀਰਿਓ, ਇੱਥੇ ਨਾ ਆਇਓ, ਇੱਥੇ ਖਾਣ ਨੂੰ ਨਹੀਂ ਮਿਲਦਾ ਕੁਛ।
ਝੋਟਿਆਂ ਦੀ ਖੁਰਾਕ ਆ, ਝੋਟਿਆਂ ਦੀ ਖੁਰਾਕ ਆ।
ਅਸੀਂ ਸਾਨੂੰ ਬਿਸਕੁਟ ਨਹੀਂ ਮਿਲਦੇ, ਅਸੀਂ ਗਾਜਰ ਪਾਕ ਖਾਂਦੇ ਆ, ਦੇਖ ਲਓ।
ਦੇਖ, ਵੱਡੇ ਬੰਦੇ ਆ ਭੈਣ। ਆ ਲੈ ਗਏ ਅਸੀਂ ਸਮਾਨ। ਪੱਲੀ ਇਹਦੀ ਭੈਣ ਨੂੰ ਆ ਟੁੱਟ ਗਈ।
ਕੱਖਾਂ ਦੀ ਪੱਲੀ ਬੰਨ ਲਈ ਆ, ਬੰਨ ਲਈ।
ਕੱਖਾਂ ਦੀ।
ਓਕੇ।
ਉਹ ਤੁਹਾਡੀ ਬਾਹਰ ਤਾਂ ਮੀਂਹ ਪੈ ਰਿਹਾ ਓਏ, ਕੀ ਬਣ ਗਿਆ ਬਾਹਰ? ਅਸੀਂ ਭੈਣ ਚੋ ਗਾਜਰ ਪਾ ਕੇ ਰੱਖਿਆ, ਰੱਬ ਨੇ ਮੀਂਹ ਪਾਤਾ। ਓ ਵਾਓ ਗਾਇਸ, ਸਾਡੇ ਹਿੰਦਾ ਭਾਜੀ ਆ ਸਮਾਨ ਲੈ ਕੇ ਜਾ ਰਿਹਾ ਕਬਾੜ। ਭਾਈ ਇਹ ਪਰਦੇਸ ਕਹਿੰਦੇ ਨੇ ਇਹਨੂੰ, ਪਰਦੇਸ। ਮੀਂਹ ਪੈ ਰਿਹਾ ਬਾਹਰ ਤਾਂ, ਠੰਡਾ ਮੌਸਮ ਹੋ ਰਿਹਾ। ਦੇਖੋ, ਤੁਹਾਨੂੰ ਦਿਖ ਨਹੀਂ ਰਿਹਾ ਹੋਊਗਾ ਕਿਉਂਕਿ ਲਾਈਟ ਘੱਟ ਆ ਨਾ ਇੱਥੇ। ਲਾਈਟਾਂ ਲੂਟਾਂ ਜਿਹੀਆਂ ਘੱਟੇ ਲਾਈਆਂ ਹੋਈਆਂ ਨੇ, ਆ ਦੂਜੀਆਂ ਲਾਈਟਾਂ ਲਾ ਰਹੀਆਂ ਨੇ। ਓਹ ਵਾਹਿਗੁਰੂ ਪਰਮਾਤਮਾ, ਠੰਡ ਬੜੀ ਆ, ਹਵਾ ਕਿੰਨੀ ਚੱਲ ਰਹੀ ਆ, ਠੰਡੀ ਹਵਾ ਚੱਲ ਰਹੀ ਆ।
ਆ ਆਪਾਂ ਆਪਣੇ ਦੇਸ਼ ਨੂੰ ਪੂਰਾ ਸਵੱਛ ਰੱਖਦੇ ਆ।
ਅਸੀਂ ਆ ਸਾਡਾ ਇੱਥੇ, ਅਸੀਂ ਇੱਥੇ ਕਬਾੜ ਰੱਖ ਕੇ ਜਾਂਦੇ ਨੇ, ਉਹ ਵੀ ਚੋਰੀ ਛੁਪ ਕੇ। ਤੁਹਾਡੇ ਕਰਕੇ ਠੰਡ 'ਚ ਮਰ ਰਿਹਾ ਮੈਂ। ਤੁਸੀਂ ਸਬਸਕ੍ਰਾਈਬ ਕਰਿਆ ਕਰੋ, ਠੀਕ ਆ? ਚਿੱਲ ਕਰਿਆ ਕਰੋ ਗਾਇਸ, ਚਿੱਲ ਕਰਿਆ ਕਰੋ। ਠੰਡ ਬਹੁਤ ਹੋ ਰਹੀ ਹੈ ਇੱਥੇ, ਅਸੀਂ ਚੱਪਲਾਂ 'ਚ ਫਿਰਦੇ ਹਾਂ। ਦੇਖੋ, ਗੱਡੀ ਦੀਆਂ ਬੋਨਟਾਂ ਗਿੱਲੀਆਂ ਹੋ ਗਈਆਂ ਸਾਰੀਆਂ। ਰਾਤ ਤੱਕ ਮੀਂਹ ਆ ਜਾਊਗਾ। ਸਾਡਾ ਘਰ ਆ ਗਿਆ, ਅਸੀਂ ਵਾਪਸ ਆ ਗਏ ਘਰੇ।
ਇੱਕ ਬੋਤਲ ਫੇਰ ਛੱਡ ਗਏ ਤੁਸੀਂ ਉਰੀ।
ਉਹ ਦੇਖੋ, ਹੁਣ ਸਰ ਸਾਡੇ ਗਾਲਾਂ ਪੈਣ ਲੱਗ ਗਈਆਂ, ਅਸੀਂ ਸਮਾਨ ਅੱਧਾ ਘਰੇ ਛੱਡ ਗਏ। ਓਹ ਹੋ, ਠੰਡ ਆ। ਸਾਡੇ ਇੱਕ ਭਰਾ ਲਵੀ, ਉਹਦੀ ਰੇਂਜ ਰੋਵਰ ਅੰਦਰੇ ਖੜੀ ਅੱਜ, ਬਾਹਰ ਭੇਜੀ ਜਾਂਦੀ ਤਾਂ ਕਰਕੇ।
ਵਿੱਚ ਕਲੇਟਾ।
ਓ ਵਾਓ, ਸਮਾਨ ਪੂਰਾ ਮੈਕਾਂ ਦੇਖ। ਓਏ ਹੋਏ ਹੋਏ, ਖਾਣ ਬਹੁਤ ਪਾ ਰਹੇ ਨੇ ਮੁੰਡੇ। ਠੰਡ ਆ ਕਹਿੰਦੇ ਬਾਹਰ ਆ, ਖਾਣਾ ਪੂਰਾ ਰੱਜ ਕੇ। ਖੋਪਾ ਵੀ ਪਾਵਾਂਗੇ ਅਸੀਂ, ਖੋਪਾ। ਲੈ ਦੇਖ, ਕਰ ਗੱਲ,
ਟੋਪਾ ਵੀ ਪਾਵਾਂਗੇ, ਸਿਰ ਤੇ ਲਿਆ ਟੋਪਾ।
ਕਰ ਗੱਲ।
ਬਰੀਕ ਬਰੀਕ ਜਿਹੀ ਕੱਟ ਦਿਆ ਤਾਂ ਦਾਖਾਂ ਦੇ ਇਹਦੇ ਲੱਗੇ ਪਾਣੀਆਂ ਦੀਆਂ ਯਾਰ, ਕੱਢਦੀਆਂ ਨਹੀਂ ਪਤਾ ਕਿਉਂ, ਇੱਕ ਲੱਗ ਫੁੱਲ ਜਾਂਦੀ ਹੈ, ਗਰਮਾ ਪਾ ਦੂੰਗੇ ਯਾਰ, ਉਹਦਾ ਹੋਰ ਤਰ੍ਹਾਂ ਹੋ
ਇੰਨਾ ਸਮਾਨ, ਇੰਨਾ ਸਮਾਨ ਖਾ ਕੇ ਦੇਖਦੇ ਆ।
ਹੂੰ ਬਦਾਮ ਬਦੂਮ ਸਾਰੇ ਮਿਕਸ ਕਰੇ ਵੇ ਤੇ
ਜਾਣਾ।
ਵਧੀਆ।
ਨਾ ਨਾ, ਲੱਗਰ ਦਾਖਾਂ ਦੀਆਂ
ਲੱਗ ਤੇ ਉਹ ਮੈਂ ਵਿੱਚ ਹੀ ਪਾ ਦਿਆ ਪਈ।
ਉਹਨੂੰ ਕੱਢ ਦੀ ਫਿਰ ਥੋੜੀ ਜਿਹੀ, ਖਰਾਬ ਹੋ ਜੂਗੀ।
ਚਲੋ ਕੋਈ ਨਾ, ਕੱਢ ਦਾਂਗੇ।
ਸਮਾਨ ਪੂਰਾ ਦੱਬ ਕੇ ਪਾਉਣਾ। ਆਏ ਓਏ, ਆਏ ਓਏ, ਆਏ ਓਏ, ਇੰਨਾ ਸਮਾਨ।
ਆਹ ਚੈੱਕ ਕਰੋ ਤੁਸੀਂ ਇਟਲੀ ਦੇ ਬਦਾਮ। ਹੁਣ ਇਹਨਾਂ ਨੂੰ ਆਪਾਂ ਕੱਟਾਂਗੇ ਥੋੜੇ ਥੋੜੇ ਛੋਟੇ, ਦੋ ਹਾਫ ਪਾਰਟਸ।
ਓਏ ਹੋ ਕਿ ਸਿੱਟਣਾ ਨਹੀਂ ਗਾ ਨਾ।
ਮੀਟ ਹੀ ਬਹੁਤ ਹੈ।
ਪੈਸਾ ਜ਼ਿਆਦਾ ਮੁੰਡਾ ਖੰਡਿਆਈ ਜਾਂਦਾ ਨੀਚੇ ਬਦਾਮ। ਸਾਰਾ ਕੁਝ ਕੱਟ ਲਿਆ, ਦੇਖ ਲਓ, ਐਡਾ ਡੱਬਾ ਭਰਤਾ, ਅੱਧਾ ਡੱਬਾ ਪਾਤਾ। ਮੁੰਡੇ ਕਹਿੰਦੇ ਸਰੀਰ ਪਾੜ ਦੇਣਾ। ਇਹ ਵੀ ਬਾਜੀ ਜੰਡ ਦਾ ਦੂਜਾ ਮੁੰਡਾ ਬਣੂਗਾ। ਕਹਿੰਦਾ ਮੈਦਾਨ ਚ ਉਤਰਨਾ ਮੈਨੇ। ਸਾਰੇ ਲਫਾਫੇ ਲਫੂਫੇ ਖਾਲੀ ਕਰਤੇ। ਜ਼ਿੰਦਗੀ ਭਰ ਦੀ ਸਾਰੀ ਕਮਾਈ ਇੱਥੇ ਹੀ ਲਾਤੀ ਅਸੀਂ। ਹਾਂ, ਉਸਤਾਦ ਜੀ ਸਾਡੇ ਆ ਬੈਠੇ ਨੇ।
ਬਸ ਕਰ ਓਏ।
ਇੱਧਰ ਸਾਡਾ ਸਮਾਨ ਬਣ ਰਿਹਾ। ਓਏ ਹੋਏ ਹੋਏ, ਆਹ ਦੇਸੀ ਘਿਓ ਆ, ਇਹਦੇ 'ਚ ਗਾਜਰਾਂ ਫਰਾਈ ਹੋ ਰਹੀਆਂ ਨੇ। ਬਾਲੀ ਆਉਂਦੀ ਆ ਬਾਲੀ।
ਇਹ ਵੀ ਤਾਂ ਪਈ ਗਾਜਰ।
ਗਾਜਰਾਂ ਇੱਧਰ ਵੀ ਥੋੜੀਆਂ ਪਈਆਂ।
ਉਹ ਤਾਂ
ਓਏ ਹੋਏ ਹੋਏ, ਆਹ ਦੇਖੋ ਕਾਲੀਆਂ ਦਾਖਾਂ
ਅੰਗੂਰ ਦੀਆਂ।
ਅੰਗੂਰਾਂ ਦੀਆਂ, ਮਿੱਠੇ ਅੰਗੂਰਾਂ ਦੀਆਂ ਬਣੀਆਂ ਹੋਈਆਂ ਨੇ, ਘਰ ਦੀਆਂ ਦਾਖਾਂ ਇਹ। ਅਸੀਂ ਸੁਕਾਈਆਂ ਦੀਆਂ ਨਿੰਮ ਦੇ ਡਿ- ਬੀ- ਬੂਟੇ ਥੱਲੇ। ਆਹ ਸਾਡੇ ਭਾਈ, ਆਹੋ ਹਲਵਾਈ ਸਾਹਿਬ, ਵਿਆਹ ਵੂ ਲਵਾਉਣੇ ਹੁਣ ਤਾਂ ਦੱਸ ਦਿਓ।
ਸ਼ਹਿਦ ਨਾਲੋਂ ਮਿੱਠੇ ਜੱਟ ਨਿੰਮ ਥੱਲੇ ਬੈਠੇ।
ਘੱਟ ਸੌ ਪਰਸੈਂਟ ਮੀਂਹ ਦੱਸਿਆ ਹੋਇਆ।
ਨਾਲ ਅਸੀਂ ਦਿਹਾੜੀਏ ਆਵਾਂਗੇ ਭਾਂਡੇ ਭੁੰਡੇ ਧੋਣ ਵਾਸਤੇ, ਭਾਂਡੇ ਭੁੰਡੇ ਧੋਣ ਵਾਸਤੇ ਅਸੀਂ ਆਵਾਂਗੇ ਨਾਲ।
ਇਹ ਆਉਂਦੇ ਨੇ।
ਆ ਸਾਡਾ ਉਸਤਾਦ ਆ ਸੈਫ ਆ।
ਇਹ ਤੋਂ ਪਹਿਲਾਂ ਮਰ ਗਿਆ।
ਬਾਲੀ ਦੇਖੋ ਤੁਸੀਂ,
ਰਾਤ ਨੂੰ ਇੱਕ ਵਜੇ ਮੀਂਹ ਦੱਸਿਆ ਹੋਇਆ।
ਬਾਲੀ ਦੇਖੋ ਤੁਸੀਂ, ਬਾਕੀ ਗੱਲਾਂ।
ਇੱਕ ਵਜੇ ਚੰਗਾ ਮੀਂਹ ਆਇਆ ਤੇ
ਮੀਂਹ ਦੱਸਿਆ।
ਅੱਜ ਮੀਂਹ ਵੀ ਦੱਸਿਆ ਹੈ ਕਹਿੰਦੇ।
ਅੱਛਾ ਤੇ ਪਕੜਮ ਲਫਾਫੇ।
ਸਮਾਨ ਸਾਰਾ ਚੱਕਣਾ ਸੀ, ਗੰਦ ਨਹੀਂ ਪਾਉਣਾ।
ਰਾਤ में ਤੇ ਕਾਲੇ ਖਾਣਾ ਉਹ ਚੱਲਦੇ।
ਅੱਜ ਚੌਵੀ, ਅੱਜ ਪੱਚੀ, ਅੱਜ ਕਿੰਨੀ ਆ?
ਅੱਜ ਤੇਈ ਆ,
ਤੇਈ ਅੱਜ।
ਅੱਜ ਤੇਈ ਤਰੀਕ ਆ। ਹੁਣ ਬਲੌਗ ਦੇਖੋ ਕਦੋਂ ਆਊਗਾ। ਸਬਰ ਕਾ ਫਲ ਮੀਠਾ ਹੋਤਾ ਹੈ ਗਾਇਸ। ਸਾਨੂੰ ਤੁਹਾਨੂੰ ਸਾਡਾ ਘਰ ਦਿਖਾ ਦਿੰਦੇ ਆ। ਇਹ ਸਾਡਾ ਘਰ ਆ। ਆਹ ਦੇਖੋ, ਮੇਰਾ ਯਸੂ ਯਸੂ, ਮੇਰਾ ਯਸੂ ਯਸੂ ਯਸੂ, ਮੇਰਾ ਯਸੂ। ਇੱਕ ਆਹ ਤੇ ਮੇਰਾ ਯਸੂ,
ਉਹ ਭੈਣ ਜਦੋਂ ਅਸੀਂ ਨਹੀਂ ਆਉਂਦੇ ਆ।
ਮੇਰਾ ਯਸੂ ਯਸੂ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਸਾਡੀ YouTube family ਨੂੰ?
ਹਾਂ,
ਕੋਈ ਦੋ ਲਫ਼ਜ਼।
ਉਧਰ ਬਣਾ ਦੂੰ, ਉਧਰ ਉਧਰ ਬਣਾ ਦੂੰ।
ਇਹ ਆਪਣੀ, ਇਹ ਕਹਿੰਦੇ ਅਸੀਂ ਬੋਲਦੇ ਨਹੀਂ, ਸਾਡਾ ਕੰਮ ਬੋਲਦਾ। ਇੱਧਰੋਂ ਦੇਖ, ਇਹਨਾਂ ਦਾ ਕੰਮ ਬੋਲਦਾ, ਬੁੜਕਦਾ ਕੰਮ ਪੂਰਾ। ਗਾਜਰਾਂ ਇੱਥੇ ਸੰਤਰੀ ਰੰਗ ਦੀਆਂ ਨੇ, ਤਾਂ ਕਿ ਅਸੀਂ ਅਸੀਂ ਆਹ ਪਾਵਾਂਗੇ, ਰੰਗ ਪਾਵਾਂਗੇ।
ਹੁਣ ਰੰਗ ਤਾਂ ਪਾਈ ਜਾਂਦਾ ਸਾਈਕਲ ਦੇ ਰੰਗ।
ਮਿਲਾਵਟ ਥੋੜੀ ਜਿਹੀ ਜ਼ਰੂਰੀ ਆ। ਆਹ ਦੇਖ ਲਓ, ਸੰਤਰੀ ਰੰਗ ਦੇ ਗਾਜਰਾਂ ਨੇ। ਬਾਕੀ ਸਾਰਾ ਸਮਾਨ ਪਿਓਰ ਆ, ਬਸ ਗਾਜਰਾਂ ਨਹੀਂ ਹੈਗੀਆਂ।
ਬੰਦੇ ਵੀ ਪਿਓਰ ਹੈ, ਬਸ ਗਾਜਰਾਂ ਨਹੀਂ ਪਿਓਰ।
ਬੰਦੇ ਪਿਓਰ ਨੇ, ਗਾਜਰਾਂ ਹੀ ਨਹੀਂ ਮਿਲੀਆਂ, ਬਾਕੀ ਸਾਰਾ ਕੁਝ ਅਸੀਂ ਪਾਤਾ। ਚਾਰ ਹਜ਼ਾਰ ਦੇ ਤਾਂ ਡਰਾਈ ਫਰੂਟ ਪਾਤੇ ਸੀ, ਚਾਰ ਦੇ ਗਾਉ ਜ਼ਿਆਦੇ ਦੇ ਪਾਤੇ।
ਅਸੀਂ ਫਿਲਮ ਦੇਖਣ ਲੱਗ ਗਏ ਸੀ, ਉਧਰੋਂ ਸਮਾਨ ਚੱਲ ਰਿਹਾ ਸੀ ਤੇ ਸਾਡਾ ਹਿੰਦਾ ਭਾਜੀ ਤਾਂ ਸੋ ਗਿਆ
ਉਹ ਸਾਲਾ ਯਾਰ
ਤੇ ਸੁੱਖੀ ਭਾਜੀ ਸਾਡੇ ਲੱਗ ਰਹੇ ਨੇ ਤੇ ਸਮਾਨ ਸਮੂਨ ਸਾਰਾ ਓਕੇ ਕਰਤਾ, ਭਾਂਡੇ ਧੋਤੇ, ਬਸ ਹੁਣ ਆਹੀ ਰਹਿ ਗਿਆ, ਬਣ ਰਿਹਾ। ਇਹ ਆ ਉੱਤੇ ਘਿਓ ਧਰ ਰਿਹਾ, ਇਹ ਘਿਓ ਖਤਮ ਕਰ ਰਿਹਾ। ਟੇਸਟ ਚਲੋ ਤੁਹਾਨੂੰ ਸਵੇਰੇ ਰਿਵਿਊ ਕਰਾਂਗੇ, ਹੁਣ ਤਾਂ ਬਾਹਲਾ ਟਾਈਮ ਹੋ ਗਿਆ, ਹੁਣ ਨਹੀਂ ਤੁਹਾਨੂੰ ਦੱਸਣਾ। ਹਿੰਦਾ ਭਾਜੀ ਥੱਕ ਗਏ, ਸੁੱਖੀ ਭਾਜੀ ਲੱਗ ਰਹੇ ਨੇ। ਬਾਰਾਂ ਵਜੇ ਹੋ ਗਏ, ਬਾਰਾਂ ਵੱਜਣ ਵਾਲੇ ਨੇ। ਆਹ ਦੇਖੋ, ਇਹਦਾ ਰਜਾਈਆਂ ਦੱਬ ਕੇ ਸੌਂ ਗਏ। ਮੈਂ ਫਿਲਮ ਦੇਖਣ ਲੱਗ ਗਿਆ ਸੀ, ਹੁਣ ਵਿਹਲੇ ਹੋ ਗਏ ਬਸ ਜਮੀ। ਭਾਜੀ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਤੇ ਟਾਈਮ ਵੀ ਖਾਸਾ ਹੋ ਗਿਆ। ਸਵੇਰੇ ਹੀ ਮਿਲਦੇ ਆ ਹੁਣ ਤਾਂ। ਬਲੌਗ ਤਾਂ ਇੰਨਾ ਕੁ ਬਣਿਆ ਭਾਈ, ਜ਼ਿਆਦਾ ਕੁਛ ਹੈ ਨਹੀਂ ਤੀ ਦਿਖਾਉਣ ਨੂੰ। ਗਾਜਰ ਪਾਕ ਤਾਂ ਤੁਸੀਂ ਵੀ ਬਣਾਉਣੇ, ਅਸੀਂ ਤਾਂ ਗਜਰੇਲਾ ਬਣਾਇਆ ਚਮਚਿਆਂ ਨਾਲ ਖਾਣ ਵਾਲਾ। ਚਲੋ ਸੁਬਾਹ ਮਿਲਦੇ ਆ ਤੁਹਾਨੂੰ, ਤੁਹਾਨੂੰ ਰਿਵਿਊ ਦੇਵਾਂਗੇ ਫਿਰ ਗਾਜਰ ਪਾਕ ਦਾ, ਠੀਕ ਹੈ। ਜੇ ਮੇਰੀ ਸਾਈਕਲ ਦੇਖਣੀ ਆ ਹੋ ਤੇ ਮੈਂ
ਪਿਆਰ ਰੱਖਿਓ।
ਆਹ ਤੇ ਮੈਂ ਬਾਕੀ ਬਲੌਗ ਐਂਡ ਤਾਂ ਨਹੀਂ ਆਪਾਂ ਕਰਦੇ, ਸੁਬਾਹ ਤੁਹਾਨੂੰ ਦਿਖਾਵਾਂਗੇ, ਠੀਕ ਆ। ਸੁਬਾਹ ਦਿਖਾਵਾਂਗੇ ਵੀ ਕਿੱਦਾਂ ਗਾਜਰ ਪਾਕ ਦਾ ਟੇਸਟ ਬਣਿਆ, ਜੇ ਟਾਈਮ ਨਾਲ ਉੱਠ ਗਏ।
ਜੇ ਟਾਈਮ ਨਾਲ ਉੱਠ ਗਏ।
ਹਿੰਦਾ ਭਾਈ ਤਾਂ ਸਾਡੇ ਸ਼ਾਇਦ ਹੀ ਉੱਠਣੇ ਤਾਂ ਪੱਕੇ ਹੀ ਸੋ ਗਏ, ਤਾਂ ਪੱਕੇ ਹੀ ਸੌ ਗਿਆ। ਉਹ ਸਾਡੇ ਭਾਜੀ ਸਮਾਈਲਾਂ ਦੇ ਰਹੇ ਨੇ ਉੱਥੇ, ਉਹ
ਓਏ ਲਵੀ ਚਾਬੀ ਲੈ ਗਿਆ ਦਾ।
ਪਤਾ ਨਹੀਂ।
ਪਤਾ ਨਹੀਂ। ਤੇ ਇੱਕ ਸਾਡਾ ਮੁੰਡਾ ਆਊਗਾ ਹਜੇ ਆ, ਤੇ ਸਿੰਘ, ਤਿੰਨ ਸਿੰਘ। ਚਲੋ ਸੁਬਾਹ ਮਿਲਦੇ ਆ ਫਿਰ ਤੁਹਾਨੂੰ।